ਆ ਮੇਰੇ ਕੋਲ ਤੁਸੀਂ ਤਸਵੀਰਾਂ ਵੇਖ ਰਹੇ ਹੋ ਔਰ ਤਸਵੀਰਾਂ ਜਿਹੜੀਆਂ ਇਹ ਕਿੱਥੋਂ ਕਵਰ ਕੀਤੀਆਂ ਜਾ ਰਹੀਆਂ ਨੇ, ਦੱਸ ਦਈਏ, ਜਾਣਕਾਰੀ ਤੁਹਾਡੇ ਤੱਕ ਪਹੁੰਚਾ ਦਈਏ। ਜਦੋਂ ਕੁਝ ਮਨ ਨੂੰ ਚੰਗਾ ਲੱਗੇ ਤਾਂ ਬੰਦੇ ਨੂੰ ਰੁਕ ਜਾਣਾ ਚਾਹੀਦਾ ਔਰ ਉੱਥੇ ਆਪਣੇ ਮਨ ਨੂੰ ਸੰਤੁਸ਼ਟੀ ਦੇਣੀ ਚਾਹੀਦੀ ਆ। ਹੁਣ ਉਵੇਂ ਤੁਹਾਨੂੰ ਇੱਕ ਗੱਲਬਾਤ ਦੱਸ ਦਈਏ ਕਿ ਆਹ ਮੋਰ ਖੇਡਦੇ ਵੇਖ ਰਹੇ ਹੋ ਤੁਸੀਂ, ਤਾਂ ਅਸੀਂ ਹੁਸ਼ਿਆਰਪੁਰ ਜਾ ਰਹੇ ਹਾਂ ਔਰ ਕੰਧਾਲਾ ਜੱਟਾਂ ਦੇ ਕੋਲ ਬਿਲਕੁਲ ਖੇਤਾਂ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਇਹ ਮੋਰ ਜਿਹੜੇ ਆ, ਇਹ ਇਸ ਵੇਲੇ ਪੈਲਾਂ ਪਾ ਰਹੇ ਆ। ਔਰ ਸਾਡੇ ਦੱਸ ਦਈਏ, ਅਸੀਂ ਲੋਕਲ ਵਿੱਚ ਬਹੁਤ ਘੱਟ ਮੋਰ ਵੇਖੇ ਆ ਔਰ ਹੁਸ਼ਿਆਰਪੁਰ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਜਗ੍ਹਾ ਨੇ ਜਿੱਥੇ ਬਹੁਤ ਸਾਰੇ ਰਾਸ਼ਟਰੀ ਪੰਛੀ ਜਿਹਨੂੰ ਕਿਹਾ ਜਾਂਦਾ, ਇਹ ਮੋਰ ਅਕਸਰ ਹੀ ਵੇਖਣ ਨੂੰ ਮਿਲ ਜਾਂਦੇ ਆ। ਜਦੋਂ ਇਹ ਚੋਝ ਕਰ ਰਹੇ ਸੀ ਤਾਂ ਦਿਲ ਕਰਿਆ ਕਿ ਇਹਨਾਂ ਨੂੰ ਕਵਰ ਕਰੀਏ। ਔਰ ਇਹੋ ਜਿਹੀਆਂ ਜੋ ਪਰਸਨੈਲਿਟੀ ਆ, ਜਿਵੇਂ ਕਿਸੇ ਵੀ ਜਾਨਵਰ ਦੀ, ਇਹ ਪਰਸਨੈਲਿਟੀ ਵਾਲੇ ਜਾਨਵਰ ਜੋ ਰਾਸ਼ਟਰੀ ਪੰਛੀ ਆ ਜਿਵੇਂ, ਔਰ ਇਸ ਨੂੰ ਵੇਖਣ ਵਾਸਤੇ ਮਨ ਬੜਾ ਖੁਸ਼ ਹੋਇਆ ਔਰ ਸਪੈਸ਼ਲੀ ਰੁਕੇ ਆ। ਦੱਸ ਦਈਏ ਕਿ ਇੱਕ ਭਰਾ ਦੀ ਮੋਟਰ ਦੇ ਉੱਤੇ ਇੱਦਾਂ ਖੜ੍ਹ ਗਏ ਆ ਤੇ ਮਨ ਕਰਿਆ ਕਿ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਔਰ ਮੋਰਾਂ ਬਾਰੇ ਅਸੀਂ ਜ਼ਿਆਦਾਤਰ ਜਾਣਕਾਰੀ ਕੋਈ ਨਹੀਂ ਰੱਖਦੇ। ਔਰ ਇੱਕ ਭਰਾ ਮਿਲਿਆ ਸੀ, ਉਹਦੇ ਨਾਲ ਗੱਲਬਾਤ ਕਰੀ ਆ ਤੇ ਭਰਾ ਨੇ ਦੱਸਿਆ ਵਾ ਕਿ ਸਾਡੇ ਇਹ ਘਰਾਂ 'ਚ ਵੀ ਆ ਜਾਂਦੇ ਆ, ਤਾਂ ਕਈ ਵਾਰ ਘਰ ਦੇ ਅੰਦਰ ਵਿਹੜੇ ਦੇ ਵਿੱਚ, ਬਿਲਕੁਲ ਘਰਾਂ ਦੇ ਅੰਦਰ ਛੱਤਾਂ ਦੇ ਉੱਤੇ ਵੀ ਚੜ੍ਹ ਜਾਂਦੇ ਆ। ਤਾਂ ਹੁਣ ਅਸੀਂ ਜਿਵੇਂ ਵੀ ਇਸ ਨੂੰ ਕਵਰ ਕੀਤਾ, ਇਹ ਵੇਖਿਆ, ਚੋਝ ਤਾਂ ਬਹੁਤ ਕਰ ਰਹੇ ਸੀ, ਥੋੜ੍ਹੀਆਂ ਉੱਧਰ ਉੱਧਰ ਛਲਾਂਗਾਂ ਲਗਾ ਰਹੇ ਸੀ ਔਰ ਮਨ ਕੀਤਾ ਕਿ ਇਹਨਾਂ ਨੂੰ ਕਵਰ ਕੀਤਾ ਜਾਵੇ। ਔਰ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਤੇ ਕਿਹੜੇ ਪਿੰਡਾਂ ਵਿੱਚ ਜ਼ਿਆਦਾਤਰ ਮੋਰ ਤੁਸੀਂ ਵੇਖੇ ਹੋਣਗੇ, ਲੇਕਿਨ ਅਸੀਂ ਤਾਂ ਪਹਿਲੀ ਵਾਰ ਥੋੜ੍ਹਾ ਕਰੀਬੀ ਤੋਂ, ਹੈ ਤਾਂ ਫਿਰ ਵੀ ਦੂਰ ਸੀ, ਲੇਕਿਨ ਪਹਿਲੀ ਵਾਰ ਥੋੜ੍ਹਾ ਕਰੀਬ ਤੋਂ ਵੇਖ ਰਹੇ ਸੀ ਔਰ ਮਨ ਕਰਿਆ ਕਿ ਇਹ ਵਿਚਾਰ ਸਾਂਝਾ ਕਰੀਏ ਕਿ ਇਹੋ ਜਿਹੀਆਂ ਤਸਵੀਰਾਂ ਕਿਤੇ ਵੇਖਣ ਨੂੰ ਮਿਲਣ ਤਾਂ ਜ਼ਰੂਰ ਸਾਡੇ ਨਾਲ ਸ਼ੇਅਰ ਕਰਿਆ ਕਰੋ। ਔਰ ਅੱਜ ਵੇਖ ਕੇ ਮਨ ਖੁਸ਼ ਹੋਇਆ ਕਿ ਕਿਵੇਂ ਸਵੇਰ ਦਾ ਸਮਾਂ ਸੀਗਾ ਤਾਂ ਖੇਤਾਂ ਵਿੱਚੋਂ ਨਿਕਲ ਕੇ ਗਰਾਊਂਡ ਦੇ ਵਿੱਚ ਚੋਲ ਮੋਲ ਕੀਤੇ ਜਾ ਰਹੇ ਸੀ, ਖੇਡਾਂ ਕੀਤੀਆਂ ਜਾ ਰਹੀਆਂ ਸੀ। ਔਰ ਰਾਸ਼ਟਰੀ ਪੰਛੀ ਇਹ ਮੋਰ, ਔਰ ਪਤਾ ਨਹੀਂ ਕਿੰਨਿਆਂ ਘਰਾਂ ਦੇ ਕੋਲ ਹੋਣਗੇ, ਕਿੰਨਿਆਂ ਦੇ ਖੇਤਾਂ ਕੋਲ ਹੋਣਗੇ, ਜ਼ਰੂਰ ਹੋਣਗੇ, ਪਰ ਲੇਕਿਨ ਸਾਡੇ ਧਿਆਨ 'ਚ ਜ਼ਿਆਦਾਤਰ ਨਹੀਂ ਆਏ। ਔਰ ਅੱਜ ਆਏ ਆ ਤਾਂ ਸੋਚਿਆ ਕਿ ਤੁਹਾਨੂੰ ਵੀ ਇਹਨਾਂ ਦੇ ਚੋਲ ਦੀਆਂ ਤਸਵੀਰਾਂ ਦੱਸ ਦਈਏ। ਇਹ ਤਸਵੀਰਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕੰਧਾਲਾ ਜੱਟਾਂ ਪਿੰਡ ਦੇ ਕੋਲ ਆ। ਅਸੀਂ ਹੁਸ਼ਿਆਰਪੁਰ ਜਾ ਰਹੇ ਹਾਂ ਔਰ ਰਸਤੇ ਵਿੱਚ ਸਪੈਸ਼ਲੀ ਰੁਕੇ ਹਾਂ ਔਰ ਇਸ ਚੀਜ਼ ਨੂੰ ਤੁਹਾਡੇ ਸਾਹਮਣੇ ਲਿਆਂਦਾ ਹੈ ਕਿ ਆਹ ਮੋਰ ਤੁਸੀਂ ਵੇਖ ਸਕਦੇ ਹੋ ਔਰ ਪਿਆਰਾ ਬਹੁਤ ਲੱਗਦਾ ਹੈ। ਇੱਥੇ ਜਦੋਂ ਭਰਾ ਨਾਲ ਗੱਲਬਾਤ ਕੀਤੀ ਗਈ ਤਾਂ ਭਰਾ ਨੇ ਦੱਸਿਆ ਕਿ ਇਸ ਨੂੰ ਕੋਈ ਨਹੀਂ ਮਾਰਦਾ, ਇਹ ਰਾਸ਼ਟਰੀ ਪੰਛੀ ਹੈ ਔਰ ਇਹ ਬਹੁਤ ਪਿਆਰਾ। ਕਈ ਵਾਰ ਬਿਜਲੀ ਦੀਆਂ ਤਾਰਾਂ ਨਾਲ ਲੱਗ ਜਾਂਦੇ ਆ। ਇਸ ਤਰ੍ਹਾਂ ਕਈ ਵਾਰੀ ਹਾਦਸਾ ਵਾਪਰਦਾ ਹੈ ਕਿ ਮੌਤ ਜਿਹੜੀ ਹੈ ਇਸ ਦੀ ਕਿਵੇਂ ਹੁੰਦੀ ਹੈ, ਉਹਦੇ ਬਾਰੇ ਜਾਣਕਾਰੀ ਲਈ ਆ ਤੇ ਇਹਨਾਂ ਦੱਸਿਆ ਵੀ ਕਈ ਵਾਰ ਜਿਵੇਂ ਅਸੀਂ ਰੇਹ ਸਪਰੇਅ ਵਗੈਰਾ ਜਾਂ ਦਵਾਈ ਕੋਈ ਆਪਣੇ ਖੇਤਾਂ ਵਿੱਚ ਰੱਖਦੇ ਆ, ਤਾਂ ਫਿਰ اوہ جیویں کہ ਚੂਹਿਆਂ ਵਾਸਤੇ ਵੀ اک ਦਵਾਈ ਰੱਖੀ ਜਾਂਦੀ ਆ, ਕਈ ਵਾਰੀ ਉਹ ਵੀ ਮੋਰ ਖਾ ਜਾਂਦਾ। ਜੇ ਉਹ ਖਾ ਜਾਂਦਾ ਤਾਂ ਉਹਨੂੰ ਨੁਕਸਾਨ ਹੋ ਜਾਂਦਾ। ਤਾਂ ਕਈ ਵਾਰੀ ਬਿਜਲੀ ਦੀਆਂ ਤਾਰਾਂ ਜਿਹੜੀਆਂ, ਉਹਨਾਂ ਨਾਲ ਜ਼ਿਆਦਾਤਰ ਇਹਨਾਂ ਦੇ ਇੰਸੀਡੈਂਟ ਵਾਪਰਦੇ ਆ। ਔਰ ਇਸ ਤਰ੍ਹਾਂ ਮੋਰ ਜਿਹੜੇ ਆ ਉਹ ਆਪਣੀ ਜ਼ਿੰਦਗੀ ਬਤੀਤ ਕਰਦੇ ਆ। ਔਰ ਇਹਨਾਂ ਦਾ ਖਾਣ ਦਾ ਜਿਹੜਾ ਵਾ, ਉਹ ਆਪਣੇ ਕੋਲੋਂ ਤੁਸੀਂ ਕੁਝ ਦਿੰਦੇ ਹੋ ਤਾਂ ਕਹਿੰਦਾ ਕੁਝ ਨਹੀਂ ਖਾਂਦੇ। ਸਾਡੇ ਬਿਲਕੁਲ ਕੋਲ ਤਾਂ ਰਹਿੰਦੇ ਆ, ਜੇ ਅਸੀਂ ਰੋਟੀ ਦੀ ਬੁਰਕੀ ਸੁੱਟਦੇ ਆ ਤਾਂ ਨਹੀਂ ਖਾਂਦੇ। ਹੋ ਸਕਦਾ ਕਈਆਂ ਨੇ ਰਾਖਵੇਂ ਰੱਖੇ ਹੋਣ ਤਾਂ ਉੱਥੇ ਖਾਂਦੇ ਹੋਣ, ਲੇਕਿਨ ਇਹਨਾਂ ਨੇ ਦੱਸਿਆ ਕਿ ਜਿਵੇਂ ਸਾਡੇ ਘਰਾਂ ਵਿੱਚ ਛੱਤ ਉੱਤੇ ਅਸੀਂ ਰੋਟੀ ਪਾਈ ਦਾ, ਲੇਕਿਨ ਮੋਰ ਰੋਟੀ ਨਹੀਂ ਖਾਂਦੇ। ਲੇਕਿਨ ਮੋਰਾਂ ਦੀ ਜਿਹੜੀ ਮੌਤ ਹੈ, ਉਹ ਜ਼ਿਆਦਾਤਰ ਹਾਦਸਿਆਂ ਦੇ ਵਿੱਚ ਹੁੰਦੀ ਆ। ਕਈ ਵਾਰ ਰੋਡ ਪਾਰ ਕਰਦੇ ਆ, ਗੱਡੀਆਂ ਨਾਲ ਵੀ ਹੋ ਜਾਂਦੀ ਆ। ਔਰ ਜ਼ਿਆਦਾਤਰ ਇਹ ਡਰਦੇ ਆ, ਹਰ ਇਨਸਾਨ ਤੋਂ ਡਰਦੇ ਆ, ਚਾਹੇ ਉਸ ਦੇ ਘਰ ਵਿੱਚ ਡੇਲੀ ਆਉਣ ਜਾਣ ਹੋਵੇ, ਲੇਕਿਨ ਡਰਦੇ ਆ, ਡਰ ਇਹਨਾਂ ਨੂੰ ਲੱਗਦਾ ਔਰ ਉੱਥੋਂ ਭੱਜ ਜਾਂਦੇ ਆ। ਔਰ ਬਹੁਤ ਵਾਰੀ ਇਹ ਤਸਵੀਰਾਂ ਕਹਿੰਦੇ ਅਸੀਂ ਵੇਖੀਆਂ ਨੇ ਕਿ ਇਹਨਾਂ ਨੂੰ ਜੇ ਅਸੀਂ ਖਾਣਾ ਪਾਉਂਦੇ ਆ ਤਾਂ ਖਾਣਾ ਨਹੀਂ ਖਾਂਦੇ, ਇਹ ਉੱਥੇ ਹੀ ਪਿਆ ਰਹਿ ਜਾਂਦਾ ਖਾਣਾ। ਅਸੀਂ ਹਟ ਕੇ ਵੀ ਹੋ ਜਾਈਏ ਤਾਂ ਵੀ ਨਹੀਂ ਖਾਂਦੇ, ਖਾਣਾ ਉੱਥੇ ਰਹਿੰਦਾ। ਇਹਨਾਂ ਨੇ ਸਿਰਫ ਕੀੜ ਮਕੌੜੇ ਇਹ ਖਾਣੇ ਹੁੰਦੇ ਆ। ਕਹਿੰਦੇ ਆ ਸੱਪ ਦਾ ਬੜਾ ਦੁਸ਼ਮਣ ਏ ਮੋਰ, ਸੱਪ ਨੂੰ ਜਿਹੜਾ ਪਹਿਲੇ ਹੱਥੀਂ ਲੈਂਦਾ। ਇਸ ਤਰ੍ਹਾਂ ਇਸ ਭਰਾ ਨੇ ਦੱਸਿਆ। ਔਰ ਤੁਸੀਂ ਕਿਹੜੇ ਕਿਹੜੇ ਵਿਚਾਰ ਰੱਖਦੇ ਹੋ ਇਸ ਰਾਸ਼ਟਰੀ ਪੰਛੀ, ਬਹੁਤ ਸੋਹਣੇ ਪੰਛੀ ਵਾਸਤੇ? ਇਹ ਪੰਛੀ ਜਿਹੜਾ, ਇਹ ਰਾਸ਼ਟਰੀ ਪੰਛੀ ਹੋਣ ਦੇ ਨਾਲ ਨਾਲ ਸੁਨੱਖਾ ਵੀ ਬਹੁਤ ਹੈ, ਸੋਹਣਾ ਬਹੁਤ ਹੈ। ਵਿੱਦਿਆ ਪੜ੍ਹਾਈ ਕਹਿੰਦੇ ਆ ਜੀ, ਜਦੋਂ ਬੱਚੇ ਕਈ ਵਾਰ, ਪਹਿਲਾਂ ਦੇ ਸਮੇਂ ਦੀ ਦੱਸ ਦਈਏ ਕਿ ਪੜ੍ਹਾਈ ਵੇਲੇ ਵੀ ਇਸ ਮੋਰ ਦੇ ਪੰਖ ਜਿਹੜੇ ਆ ਉਸ ਦੇ ਵਿੱਚ ਰੱਖੇ ਜਾਂਦੇ, ਕਿਤਾਬਾਂ ਦੇ ਵਿੱਚ ਰੱਖੇ ਜਾਂਦੇ, ਕਾਪੀਆਂ 'ਚ ਰੱਖੇ ਜਾਂਦੇ, ਬੱਚਿਆਂ ਨੂੰ ਚਾਅ ਹੁੰਦਾ ਸੀ, ਤਾਂ ਕਈ ਵਾਰੀ ਬੈਗ ਦੇ ਵਿੱਚੋਂ ਮਿਲਣੇ। ਔਰ ਮੋਰ ਦੇ ਪੰਖ ਜਿਹੜੇ ਆ ਅਕਸਰ ਹੀ ਕਈ ਵਾਰ ਵੇਖਣ ਨੂੰ ਮਿਲੇ ਆ, ਲੇਕਿਨ ਮੋਰ ਥੋੜ੍ਹੇ ਘੱਟ ਵੇਖੇ, ਅੱਜ ਪਹਿਲੀ ਵਾਰ ਵੇਖੇ ਆ। ਔਰ ਤੁਹਾਡੇ ਕੋਲ ਇਹਨਾਂ ਬਾਰੇ ਕੀ ਕੀ ਜਾਣਕਾਰੀ ਆ, ਕੀ ਇਹਨਾਂ ਦਾ ਖਾਣਾ ਭੋਜਾ ਔਰ ਕਿਵੇਂ ਇਹਨਾਂ ਦੀ ਜ਼ਿੰਦਗੀ ਬਤੀਤ ਹੁੰਦੀ ਆ ਔਰ ਐਂਡ ਇਹਨਾਂ ਦੀ ਮੌਤ ਜਿਹੜੀ ਆ ਉਹ ਕਿਵੇਂ ਹੁੰਦੀ ਆ, ਇਸ ਬਾਰੇ ਜਾਣਕਾਰੀ ਸਾਡੇ ਨਾਲ ਕਮੈਂਟ ਜ਼ਰੂਰ ਕਰਨੀ ਹੈ ਤੁਸੀਂ। ਤਾਂ ਤੁਹਾਨੂੰ ਅਸੀਂ ਦੱਸ ਦਈਏ ਕਿ ਜਦੋਂ ਅਸੀਂ ਬਿਲਕੁਲ ਥੋੜ੍ਹਾ ਜਿਹਾ ਕਰੀਬ ਆਉਣਾ ਚਾਹਿਆ ਤਾਂ ਉਹ ਮੋਰ ਉੱਡ ਗਿਆ। ਉੱਡ ਕੇ ਇੱਕ ਬਹੁਤ ਸੋਹਣੀ ਕੋਠੀ ਖੇਤਾਂ ਦੇ ਵਿੱਚ ਬਣੀ ਹੈ, ਕੋਠੀ ਦੀ ਛੱਤ ਤੇ ਜਾ ਕੇ ਬਹਿ ਗਿਆ। ਫਿਰ ਹੋਰ ਵੀ ਹੈਰਾਨ ਹੋ ਗਏ ਵੀ ਇਹ ਘਰਾਂ ਦੇ ਕੋਲ ਵੀ ਚਲੇ ਜਾਂਦੇ ਆ। ਤਾਂ ਜਿਵੇਂ ਭਰਾ ਇੱਥੇ ਪਹੁੰਚਿਆ ਤੇ ਭਰਾ ਨੇ ਜਾਣਕਾਰੀ ਦਿੱਤੀ ਕਿ ਅਕਸਰ ਹੀ ਸਾਡੇ ਘਰਾਂ ਦੇ ਵਿੱਚ ਹੀ ਰਹਿੰਦੇ ਆ। ਤਾਂ ਇਹਨਾਂ ਵੱਲ ਅਸੀਂ ਕੋਈ ਵੀ ਇਹਨਾਂ ਨੂੰ ਮਾੜੀ ਚੰਗੀ ਕੋਈ ਡਾਂਟ ਨਹੀਂ ਦੇਣੀ, ਇਹਨਾਂ ਨੁਕਸਾਨ ਕੋਈ ਨਹੀਂ ਕਰਨਾ ਸਾਡਾ। ਹੁਣ ਪਤਾ ਨਹੀਂ ਉਹ ਬਾਕੀ ਘਰਾਂ ਦੇ ਵਿੱਚ ਜਾਂ ਬਾਕੀ ਏਰੀਏ ਵਿੱਚ ਕਈ ਵਾਰ ਕਈਆਂ ਦੇ ਬੂਟੇ ਲੱਗੇ ਹੁੰਦੇ ਆ ਘਰਾਂ ਵਿੱਚ, ਸਬਜ਼ੀ ਦੇ ਬੂਟੇ ਲੱਗੇ ਹੁੰਦੇ ਆ, ਜਿਵੇਂ ਭਿੰਡੀਆਂ ਵਗੈਰਾ, ਬੈਂਗਣ ਵਗੈਰਾ, ਹੋ ਸਕਦਾ ਉਹਨਾਂ ਨੂੰ ਕਦੀ ਨੁਕਸਾਨ ਪਹੁੰਚਾਉਂਦੇ ਹੋਣ। ਲੇਕਿਨ ਕਿਹੜੇ ਕਿਹੜੇ ਭਰਾਵਾਂ ਨੂੰ ਇਹਦੇ ਬਾਰੇ ਜਾਣਕਾਰੀ ਆ, ਉਹ ਸਾਨੂੰ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਜੇ ਚੰਗੀ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰਿਓ। ਵੇਖੋ ਕਿਵੇਂ ਚੋਲ ਕਰ ਰਹੇ ਆ ਔਰ ਕਿਵੇਂ ਫਿਰ ਜਾ ਕੇ ਕੋਠੇ ਉੱਤੇ ਬਹਿ ਗਏ ਆ, ਉਸ ਕੋਠੀ ਦੇ ਵਿੱਚ ਚਲੇ ਗਏ ਆ, ਚੁਬਾਰੇ ਤੇ ਚੜ੍ਹ ਗਏ ਆ। ਆਹ ਤਸਵੀਰਾਂ ਤੁਸੀਂ ਵੇਖੋ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।